ਹੋਸਪਿਟਲ ਦਾਖਲ ਕਰਾਇਆ ਅਤੇ ਉਹ ਰਿਪੋਰਟਾਂ ਦੇ ਵਿੱਚ ਵੀ ਜ਼ਿਆਦਾ ਕਿਡਨੀਆਂ ਖਰਾਬ ਹੋ ਗਈਆਂ।
ਅਸੀਂ ਤਾਂ ਆਪ ਚਲੋ ਗੁਰੂ ਘਰ ਜਾਣ ਵਾਲੇ ਹਾਂ, ਨਹੀਂ ਆਖੀਏ ਮੂੰਹ ਕੱਢੀਏ ਨਹੀਂ ਜਾਇਆ ਜਾਂਦਾ ਉਹਨਾਂ ਗੁਰੂ ਘਰ ਜਾਣ ਵਾਲੇ ਹਾਂ, ਸੇਵਾ ਕਰੀਦੀ ਸੀ। ਬਾਕੀ ਹੁਣ ਉਹ ਵੀ ਛੁੱਟ ਗਿਆ, ਕਿਉਂਕਿ ਆਪਾਂ ਇਹੋ ਹੁਣ ਜੇ ਘਰੇ ਹੀ ਸੇਵਾ ਕਰ ਲਾਂਗੇ, ਉਹੋ ਹੀ ਆਪਣਾ ਗੁਰੂ ਘਰ ਆ।
ਹਾਲਾਤ ਤੁਹਾਨੂੰ ਵੀਰ ਦੇ ਦਿਖਾ ਦਿੰਦੇ ਹਾਂ। ਬਾਈ ਸਾਲ ਦਾ ਨੌਜਵਾਨ ਹੈ ਜਿਸ ਨੇ ਬਾਰ੍ਹਵੀਂ ਕੀਤੀ, ਜਦੋਂ ਉਹਦੇ ਸੁਪਨੇ ਸੀਗੇ ਕਿ ਆਪਣੇ ਪਿਤਾ ਜੀ ਦਾ ਸਾਥ ਦਊਂਗਾ, ਕਿਉਂਕਿ ਇਹਦੇ ਪਿਤਾ ਜੀ ਟਰੱਕ ਡਰਾਈਵਰ ਹੈ ਤੇ ਸੁਪਨਾ ਸੀਗਾ ਕਿ ਉਹਨਾਂ ਨਾਲ ਜਾਊਂਗਾ, ਕਾਰੋਬਾਰ ਕਰੂੰਗਾ, ਕੰਮਕਾਰ ਕਰੂੰਗਾ ਤੇ ਪਰਿਵਾਰ ਦੇ ਜਿਹੜੇ ਹਾਲਾਤ ਆ ਬਿਹਤਰ ਕਰੂੰਗਾ। ਹਾਲਾਤ ਬਿਹਤਰ ਤੇ ਕੀ ਹੋਣੇ ਸੀਗੇ, ਕਮਾਉਣਾ ਤੇ ਕੀ ਸੀਗਾ, ਆਪ ਹੀ ਜਿਹੜੀ ਏਡੀ ਵੱਡੀ ਬਿਮਾਰੀ ਨੇ ਜਕੜ ਲਿਆ ਚਾਰੋਂ ਪਾਸੋਂ ਕਿ ਜਿਹੜੀ ਘਰ ਦੀ ਰੋਟੀ ਪਾਣੀ ਸੀ ਵੀ ਉਸ ਦੇ ਵੀ ਮੁਸੀਬਤ ਬਣ ਗਈ। ਸਾਥੀਓ, ਅੱਜ ਜਿਹੜੀ ਕਹਾਣੀ ਦਿਖਾਉਣ ਲੱਗੇ ਹਾਂ, ਇੱਕ ਅਪੀਲ ਹੈ ਕਿ ਇਸ ਨੂੰ ਜ਼ਰੂਰ ਪੂਰਾ ਦੇਖ ਕੇ ਜਾਇਓ, ਸਕਿਪ ਨਾ ਕਰਿਓ। ਜੇ ਨਹੀਂ ਵੀ ਦੇਖਣੀ, ਜੇ ਨਹੀਂ ਵੀ ਮਦਦ ਕਰਨੀ ਤੇ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਹਾਲਾਤ ਬਹੁਤ ਮਾੜੇ ਆ। ਜਿਸ ਵੀਰ ਕੋਲ ਪਹੁੰਚਿਆ, ਗੁਰਪਿੰਦਰ ਸਿੰਘ ਉਸ ਦਾ ਨਾਮ ਹੈ, ਤਰਨਤਾਰਨ ਦਾ ਸੋਹਲ ਪਿੰਡ ਹੈ। ਹਾਲਾਤ ਤੁਹਾਨੂੰ ਵੀਰ ਦੇ ਦਿਖਾ ਦਿੰਦੇ ਹਾਂ। ਬਾਈ ਸਾਲ ਦਾ ਨੌਜਵਾਨ ਹੈ ਜਿਸ ਨੇ ਬਾਰ੍ਹਵੀਂ ਕੀਤੀ, ਜਦੋਂ ਉਹਦੇ ਸੁਪਨੇ ਸੀਗੇ ਕਿ ਆਪਣੇ ਪਿਤਾ ਜੀ ਦਾ ਸਾਥ ਦਊਂਗਾ, ਕਿਉਂਕਿ ਇਹਦੇ ਪਿਤਾ ਜੀ ਟਰੱਕ ਡਰਾਈਵਰ ਹੈ ਤੇ ਸੁਪਨਾ ਸੀਗਾ ਕਿ ਉਹਨਾਂ ਨਾਲ ਜਾਊਂਗਾ, ਕਾਰੋਬਾਰ ਕਰੂੰਗਾ, ਕੰਮਕਾਰ ਕਰੂੰਗਾ ਤੇ ਪਰਿਵਾਰ ਦੇ ਜਿਹੜੇ ਹਾਲਾਤ ਆ ਬਿਹਤਰ ਕਰੂੰਗਾ। ਲੇਕਿਨ ਹਾਲਾਤ ਬਿਹਤਰ ਤੇ ਕੀ ਹੋਣੇ ਸੀਗੇ, ਕਮਾਉਣਾ ਤੇ ਕੀ ਸੀਗਾ, ਆਪ ਹੀ ਜਿਹੜੀ ਏਡੀ ਵੱਡੀ ਬਿਮਾਰੀ ਨੇ ਜਕੜ ਲਿਆ ਚਾਰੋਂ ਪਾਸੋਂ ਕਿ ਜਿਹੜੀ ਘਰ ਦੀ ਰੋਟੀ ਪਾਣੀ ਸੀ ਵੀ ਉਸ ਦੇ ਵੀ ਮੁਸੀਬਤ ਬਣ ਗਈ। ਇਹ ਨੌਜਵਾਨ ਹੈ, ਜਿੰਮ ਜਾਂਦਾ ਸੀਗਾ, ਕਿਉਂਕਿ ਇਹ ਨਾ ਹੋਵੇ ਕੋਈ ਵੀਰ ਪਹਿਲਾਂ ਹੀ ਕਹਿ ਦੇਵੇ ਕਮੈਂਟਾਂ ਦੇ ਵਿੱਚ ਕੋਈ ਨਸ਼ਾ ਪੱਤਾ ਕਰਦਾ ਸੀਗਾ। ਇਸ ਵੀਰ ਨੇ ਕਦੀ ਕੋਈ ਨਸ਼ਾ ਪੱਤਾ ਨਹੀਂ ਕੀਤਾ। ਅੱਜ ਪਰਿਵਾਰ ਵੀ ਇਸੇ ਕਰਕੇ ਨਾਲ ਖੜਾ ਹੈ। ਅੱਜ ਸਾਰੇ ਪਰਿਵਾਰ ਦੀਆਂ ਅੱਖਾਂ ਵਿੱਚ ਹੰਝੂ ਨੇ। ਬਿਮਾਰੀ ਇਸ ਤਰੀਕੇ ਦੀ ਆ ਗਈ ਹੈ ਕਿ ਲਗਾਤਾਰ ਤਿੰਨ ਦਿਨ ਬਾਅਦ ਡਾਇਲਸਿਸ ਹੁੰਦੇ ਨੇ, ਕਿਡਨੀਆਂ ਦੇ ਡਾਇਲਸਿਸ ਹੁੰਦੇ ਹੈ। ਚਾਰ ਪੰਜ ਹਜ਼ਾਰ ਰੁਪਇਆ ਖ- ਜਿਹੜਾ ਖਰਚਾ ਤਿੰਨ ਦਿਨ ਬਾਅਦ ਆ ਜਾਂਦਾ ਹੈ ਤੇ ਜੇਕਰ ਆਪਾਂ ਪੂਰੇ ਮਹੀਨੇ ਦੀ ਗੱਲ ਕਰੀਏ ਤਾਂ ਤਕਰੀਬਨ ਇਹ ਖਰਚਾ ਪੰਜਾਹ ਹਜ਼ਾਰ ਦੇ ਨੇੜੇ ਹੈ। ਤਿੰਨ ਲੱਖ ਰੁਪਏ ਦੇ ਲਾਗੇ ਜਿਹੜਾ ਕਰਜ਼ਾ ਚੁੱਕ ਲਿਆ ਹੁਣ ਤੱਕ ਸਿਰਫ ਦੋਵਾਂ ਮਹੀਨਿਆਂ ਦੇ ਵਿੱਚ, ਤੇ ਛੇ ਸੱਤ ਹਜ਼ਾਰ ਰੁਪਇਆ ਜਿਹੜਾ ਵਿਆਜ ਜਾਂਦਾ ਉਹ ਅਲੱਗ ਜਾਂਦਾ ਹੈ ਤੇ ਹਾਲਾਤ ਬਹੁਤ ਮਾੜੇ ਹੋ ਚੁੱਕੇ ਹੈ। ਇਹ ਤਸਵੀਰਾਂ ਨੇ ਨੌਜਵਾਨ ਦੀਆਂ। ਸੁਪਨੇ ਕੁਝ ਹੋਰ ਸੀਗੇ, ਲੇਕਿਨ ਹਾਲਾਤਾਂ ਤੋਂ ਮਜਬੂਰ ਹੋ ਕੇ ਅੱਜ ਤਿੰਨ ਮਹੀਨੇ ਹੋਣ ਲੱਗੇ ਆ ਤੇ ਅੱਜ ਜਿਹੜਾ ਮੰਜੇ ਤੇ ਬੈਠਣ ਨੂੰ ਮਜਬੂਰ ਹੋਇਆ ਹੈ ਤੇ ਬਹੁਤ ਮਾੜੇ ਹਾਲਾਤ ਆ ਸਾਰੇ ਪਰਿਵਾਰ ਦੇ। ਬੜੇ ਮੁਸ਼ਕਲ ਨਾਲ ਦਿਨ ਬੀਤ ਰਿਹਾ ਹੈ, ਕਿਉਂਕਿ ਜ਼ਿਆਦਾ ਗੱਲਬਾਤ ਵੀਰ ਕੋ ਨਹੀਂ ਹੋਣੀ, ਇਸ ਕਰਕੇ ਜਿਹੜਾ ਪਰਿਵਾਰ ਦੇ ਨਾਲ ਹੀ ਥੋੜੀ ਬਹੁਤ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਅਹ ਮਾਤਾ ਜੀ, ਕੀ ਨਾਮ ਆਪਣਾ ਤੇ ਕਿਹੜਾ ਪਿੰਡ ਹੈ?
ਮੇਰਾ ਨਾਮ ਬਲਜੀਤ ਕੌਰ ਹੈ ਜੀ।
ਪਿੰਡ ਕਿਹੜਾ ਜੀ?
ਪਿੰਡ ਸੋਹਲ ਹੈ ਜੀ।
ਕੀ ਹੋਇਆ ਪੁੱਤਰ ਨੂੰ, ਕਦੋਂ ਇਹ ਹਾਲਾਤ ਵਿਗੜੇ, ਅਹ ਕਿਸ ਤਰੀਕੇ ਨਾਲ ਪਹਿਲਾਂ ਸਮਾਂ ਚੱਲ ਰਿਹਾ ਸੀਗਾ, ਕਿੱਦਾਂ ਜ਼ਿੰਦਗੀ ਬਤੀਤ ਹੋ ਰਹੀ ਸੀਗੀ, ਇੱਕੋ ਦਮ ਜਦੋਂ ਇਹ ਮੋੜ ਆ ਗਿਆ?
ਹਾਂਜੀ, ਪਹਿਲਾਂ ਬਹੁਤ ਵਧੀਆ ਹਾਲਾਤ ਸੀਗੇ। ਹਾਂਜੀ।
ਵਧੀਆ ਗੁਜ਼ਾਰਾ ਸੀਗਾ?
ਹਾਂਜੀ, ਬਹੁਤ ਵਧੀਆ ਸੀ ਵੀ ਬੱਚਿਆਂ ਦਾ ਉਦੋਂ ਫਿਕਰ ਨਹੀਂ ਹੈਗਾ ਵੀ ਆਪਣੇ ਵੀ ਤੁਰੇ ਫਿਰਦੇ ਸੀ, ਤੇ ਇੱਕਦਮ ਬਿਮਾਰੀ ਪੈ ਗਈ ਵਿਚਾਰੇ ਨੂੰ।
ਹੋਇਆ ਕੀ ਇੱਕੋ ਦਮ, ਕਿਹੜਾ ਦਿਨ ਸੀਗਾ ਜਾਂ ਕਦੋਂ ਪਤਾ ਲੱਗਾ ਕਿ ਏਡੀ ਵੱਡੀ ਬਿਮਾਰੀ ਆ ਗਈ, ਜਾਂ ਹੌਲੀ ਹੌਲੀ ਇਹ ਬਿਮਾਰੀ ਪਨਪੀ, ਕਿੱਦਾਂ ਇਹ ਹੋਇਆ ਸਾਰਾ ਕੁਝ?
ਪਤਾ ਪਹਿਲੋਂ ਇਹਨੂੰ ਬਲੱਡ ਵੱਧਦਾ ਸੀਗਾ। ਹਾਂਜੀ, ਬਲੱਡ ਵਧਣ ਤੋਂ ਬਾਅਦ ਆ ਵੀ ਅਸੀਂ ਟੈਸਟ ਕਰਾਏ ਅਤੇ ਇਨਫੈਕਸ਼ਨ ਆ ਗਈ, ਪੇਟ 'ਚ ਇਨਫੈਕਸ਼ਨ ਆ ਗਈ, ਪੀਲੀਆ ਹੋ ਗਿਆ। ਹਾਂਜੀ, ਅਤੇ ਉਦੋਂ ਬਾਅਦ ਡਾਕਟਰਾਂ ਇਲਾਜ ਇੱਥੋਂ ਪੇਂਡੂ ਡਾਕਟਰਾਂ ਕੀਤਾ, ਪਰ ਬਾਅਦ ਫਿਰ ਉਹਨਾਂ ਆਖਿਆ ਵੀ ਹਸਪਤਾਲ ਦਾਖਲ ਕਰਾ ਦਿਓ। ਹੋਸਪਿਟਲ ਦਾਖਲ ਕਰਾਇਆ ਅਤੇ ਉਹ ਰਿਪੋਰਟਾਂ ਦੇ ਵਿੱਚ ਵੀ ਜ਼ਿਆਦਾ ਕਿਡਨੀਆਂ ਖਰਾਬ ਹੋ ਗਈਆਂ। ਹਾਂਜੀ।
ਲਾਗੇ ਦਿਖਾਇਆ ਸੀ ਹਸਪਤਾਲ 'ਚ ਕਿਸੇ?
ਹਾਂਜੀ।
ਇਹ ਨੇੜੇ ਹਸਪਤਾਲ 'ਚ ਦਿਖਾਇਆ ਸੀ ਪਹਿਲਾਂ?
ਨਹੀਂ, ਪਹਿਲੇ ਡਾਕਟਰ ਕੋਲ ਗਏ ਸੀਗੇ, ਹਾਂਜੀ।
ਅਸੀਂ ਇੱਥੇ ਝਬਾਲ, ਪਹਿਲਾਂ ਝਬਾਲ ਅਸੀਂ ਸੁਰਜੀਤ ਹੋਸਪਿਟਲ ਵਿਖਾਇਆ ਸੀ ਅਤੇ ਉਹ ਕਹਿੰਦੇ ਵੀ ਨਹੀਂ, ਕੰਮ ਵੱਧ ਚੁੱਕਿਆ, ਉਹਨਾਂ ਨੇ ਮਨਾ ਕਰਤਾ, ਫਿਰ ਅਸੀਂ ਸ਼ਹਿਰ ਲੈ ਗਏ ਹਾਂ।
ਤੇ ਹੁਣ ਉਹਨਾਂ ਹੁਣ ਉਹ ਕੀ ਕਹਿ ਰਹੇ ਆ ਡਾਕਟਰ ਵੀਰੇ? ਹੂੰ।
ਅਤੇ ਉੱਥੇ ਐਡਮਿਟ ਰਿਹਾ ਵਾ ਕਾ ਆਪਣਾ ਡੇਢ ਦੋ ਮਹੀਨੇ ਐਡਮਿਟ ਰਿਹਾ।
ਤੁਹਾਡਾ ਭਰਾ ਵੀਰੇ?
ਹਾਂਜੀ, ਮੇਰੇ ਤੋਂ ਛੋਟਾ ਹੈ ਜੀ।
ਤੁਹਾਡਾ ਛੋਟਾ ਭਰਾ।
ਹਾਂਜੀ।
ਤੇ ਵੀਰੇ ਫਿਰ ਕਿੱਦਾਂ ਅਹ, ਜਦੋਂ ਭਰਾ ਨੂੰ ਦੇਖਦੇ ਹੋ ਨਾ, ਇੱਕ ਸੁਪਨੇ ਹੁੰਦੇ ਇਹਨਾਂ ਵਿਹੜਿਆਂ ਦੇ ਵਿੱਚ ਖੇਡੇ ਹੋਣਗੇ, ਸਮਾਂ ਬਿਤਾਇਆ ਹੋਊਗਾ ਨਾ, ਸੁਪਨੇ ਹੋਣਗੇ ਕਿ ਚਲੋ ਅ, ਤੁਸੀਂ ਵੀ ਕਾਰੋਬਾਰ ਕਰਦੇ ਹੋ, ਮਿਹਨਤ ਕਰਦੇ ਹੋ ਤੇ ਸਾਥੀ ਬਣਾਈਏ ਭਰਾ ਨੂੰ, ਹਨਾ?
ਹਾਂਜੀ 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 ਮਿਹਨਤ ਕਰੀਦੀ ਆ ਜੀ। ਬਾਕੀ ਚਲੋ ਆਪਣਾ ਰੋਟੀ ਪਾਣੀ ਪਹਿਲਾਂ ਵਧੀਆ ਚੱਲਦਾ ਸੀ ਅਤੇ ਹੁਣ ਜਿਹੜਾ ਵਾ ਥੋੜ੍ਹਾ ਜਿਹਾ ਔਖਾ ਹੋਇਆ ਵਾ। ਚਲੋ ਅਕਾਲ ਪੁਰਖ ਨੂੰ ਜੋ ਮਨਜ਼ੂਰ ਆ ਅਤੇ ਚੱਲੀ ਜਾਂਦਾ ਇੱਦਾਂ ਹੀ, ਹੁਣ ਔਖਾ ਹੋਇਆ ਥੋੜ੍ਹਾ ਜਿਹਾ ਕੰਮ।
ਅੰਮ੍ਰਿਤ ਛਕਿਆ ਤੁਸੀਂ, ਸਿੰਘ ਆ ਆਪਾਂ ਹਨਾ, ਤੇ ਆਪਾਂ ਤੇ ਉਹ ਲੋਕ ਆ ਜਿਹੜੇ ਲੰਗਰ ਲਗਾਉਂਦੇ ਆ, ਚਾਹੇ ਹੁਣ ਪੰਜਾਬ ਤੇ ਸਥਿਤੀ ਆਈ ਹੈ, ਬਾਹਰੀ ਸੂਬਾ ਕੋਈ ਨਾ ਆਵੇ, ਅਸੀਂ ਤੇ ਆਪ ਹੀ ਲੰਗਰ ਲੈ ਕੇ ਪਹੁੰਚੇ ਆ।
ਹਾਂਜੀ।
ਇੱਦਾਂ ਦੀ ਕੌਮ ਦਲੇਰ ਪੰਜਾਬੀ। ਤੇ ਅੱਜ ਇਸ ਤਰੀਕੇ ਦੇ ਹਾਲਾਤਾਂ 'ਚ ਦੇਖਿਆ ਕਿ ਯਾਰ ਆਪ ਹੀ ਸਾਨੂੰ ਲੋੜ ਪੈ ਗਈ ਮਦਦ ਦੀ। ਇਹ ਦਿਨਾਂ 'ਚ ਹੀ ਐਡਾ ਵੱਡਾ ਪਲਟਾ ਵੱਜ ਗਿਆ ਕਿ ਜਿਹੜਾ ਅਸੀਂ ਲੰਗਰ ਲਾਉਣ ਵਾਲੇ, ਅੱਜ ਸਾਨੂੰ ਲੋੜ ਪੈ ਗਈ ਇਲਾਜ ਦੀ। ਤੇ ਫਿਰ ਜਦੋਂ ਰਾਤਾਂ ਨੂੰ ਸੋਚਦੇ ਹੋ, ਫਿਰ ਕੀ ਮਨ ਤੇ ਬੀਤਦੀ ਆ ਭਰਾ ਨੂੰ ਦੇਖ ਕੇ ਇਸ ਤਰੀਕੇ ਦੇ ਹਾਲਾਤਾਂ 'ਚ?
ਹਾਂਜੀ ਬਿਲਕੁਲ ਜੀ, ਆਪਾਂ ਕਦੇ ਸੋਚਿਆ ਵੀ ਨਹੀਂ ਵੀ ਇੱਦਾਂ ਹੋ ਜਾਊਗਾ ਇੱਕਦਮ। ਅਸੀਂ ਤਾਂ ਆਪ ਚਲੋ ਗੁਰੂ ਘਰ ਜਾਣ ਵਾਲੇ ਹਾਂ, ਨਹੀਂ ਆਖੀਏ ਮੂੰਹ ਕੱਢੀਏ ਨਹੀਂ ਜਾਇਆ ਜਾਂਦਾ, ਉਹਨਾਂ ਗੁਰੂ ਘਰ ਜਾਣ ਵਾਲੇ ਹਾਂ, ਸੇਵਾ ਕਰੀਦੀ ਸੀ। ਬਾਕੀ ਹੁਣ ਉਹ ਵੀ ਛੁੱਟ ਗਿਆ ਕਿਉਂਕਿ ਆਪਾਂ ਇਹੋ ਹੁਣ ਜੇ ਘਰੇ ਹੀ ਸੇਵਾ ਕਰ ਲਾਂਗੇ, ਉਹੋ ਹੀ ਆਪਣਾ ਗੁਰੂ ਘਰ ਆ। ਠੀਕ ਆ ਜੀ। ਅਤੇ ਬੜਾ ਔਖਾ ਹੋਇਆ ਹੁਣ ਟਾਈਮ ਥੋੜ੍ਹਾ ਜਿਹਾ ਔਖਾ ਚੱਲਣ ਡਿਆ ਜੀ।
ਡਾਇਲਸਿਸ ਹੁੰਦੇ ਆ ਵੀਰ ਦੇ?
ਹਾਂਜੀ, ਡਾਇਲਸਿਸ ਹੋਣ ਡਿਆ, ਹਫ਼ਤੇ 'ਚ ਦੋ ਡਾਇਲਸਿਸ ਹੁੰਦੇ ਆ ਜੀ ਅਤੇ ਇੱਕ ਵਾਰ ਡਾਇਲਸਿਸ ਹੋਣ ਦਾ ਲੱਗ ਜਾਂਦਾ ਤਿੰਨ ਹਜ਼ਾਰ ਬੱਤੀ ਸੌ ਰੁਪਈਆ ਖਰਚਾ ਆ ਜਾਂਦਾ ਜੀ।
ਉਹ ਇਕੱਲੇ ਡਾਕਟਰਾਂ ਦੀ ਫੀਸ, ਉਸ ਤੋਂ ਬਾਅਦ ਜਿਹੜਾ ਆਉਣਾ ਜਾਣਾ, ਹੋਰ ਖਰਚੇ ਬਥੇਰੇ ਹੁੰਦੇ ਹੋਣੇ ਨਾ?
ਨਹੀਂ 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 ਮਤਲਬ ਕਿ ਆਪਣਾ ਜਿਹੜਾ ਵਾ ਅਠਾਰਾਂ ਕੁ ਸੌ, ਸਾਢੇ ਅਠਾਰਾਂ ਸੌ ਰੁਪਈਆ ਡਾਇਲਸਿਸ ਦਾ ਖਰਚਾ, ਬਾਕੀ ਟੀਕੇ ਟੂਕੇ ਆਉਣ ਜਾਣ ਦਾ ਸਾਰਾ ਖਰਚਾ ਮਿਲਾ ਕੇ ਤਿੰਨ ਹਜ਼ਾਰ ਬੱਤੀ ਸੌ ਆ ਜਾਂਦਾ।
ਕਿਡਨੀਆਂ ਦੋਵੇਂ ਫੇਲ?
ਹਾਂਜੀ, ਦੋਵੇਂ ਦੱਸਦੇ ਡਾਕਟਰ।
ਤੇ ਕਿੱਦਾਂ ਹੱਲ ਕੀ ਨਿਕਲਦਾ ਇਹਦਾ ਵੈਸੇ, ਕੀ ਇਲਾਜ ਦੱਸਿਆ ਡਾਕਟਰਾਂ ਨੇ?
ਹੱਲ ਇਹੋ ਹੀ ਆ ਵੀ ਉਹਨਾਂ ਨੇ ਪੀ ਜੀ ਆਈ ਦੱਸਿਆ ਵਾ ਅਤੇ ਮਤਲਬ ਕਿ ਉੱਥੇ ਜਾ ਕੇ ਕਹਿੰਦੇ ਇਲਾਜ ਕਰਾਓ, ਜਾਂ ਦਿੱਲੀ ਜਾਂ ਆਪਣਾ ਕੀ ਜਲੰਧਰ ਕੋਈ ਹੋਸਪਿਟਲ ਦੱਸਿਆ ਉਹਨਾਂ ਨੇ, ਐਮ ਸੀ ਹੋਸਪਿਟਲ ਸ਼ਾਇਦ ਦਿੱਲੀ ਆ, ਉੱਥੇ ਦੱਸਿਆ ਉਹਨਾਂ ਨੇ, ਕਿਉਂਕਿ ਹੁਣ ਤਾਂ ਆਪਣੇ ਕੋਲ ਇੰਨਾ ਜਾਣ ਜੋਗਾ ਵੀ ਖਰਚਾ ਨਹੀਂ ਹੈਗਾ ਅਤੇ ਇਲਾਜ ਕੀ ਕਰਾਉਣਾ ਹੁਣ।
ਸਾਥੀਓ, ਇਹ ਪਰਿਵਾਰ ਦੇ ਹਾਲਾਤ ਨੇ ਕਿਤੇ ਨਾ ਕਿਤੇ। ਪਹਿਲਾਂ ਤੇ ਇਹਨਾਂ ਪਰਿਵਾਰ ਵਾਲਿਆਂ ਦੀ ਸ਼ਾਬਾਸ਼ੀ ਹੈ, ਇਸ ਵੀਰ ਦੀ ਸ਼ਾਬਾਸ਼ੀ ਹੈ ਕਿ ਆਪਣੇ ਭਰਾ ਦਾ ਸਾਥ ਨਹੀਂ ਛੱਡਿਆ, ਚਾਹੇ ਹਾਲਾਤ ਉਸ ਤਰੀਕੇ ਦੇ ਆ, ਲੇਕਿਨ ਪਰਮਾਤਮਾ ਨੂੰ ਮੰਨਣ ਵਾਲੇ ਲੋਕ ਨੇ, ਸ਼ਾਇਦ ਇਸੇ ਕਰਕੇ ਆਪਣੇ ਭਰਾ ਨਾਲ ਖੜੇ ਨੇ, ਕਿਉਂਕਿ ਅੱਜ ਦਾ ਉਹ ਸਮਾਂ ਆ ਗਿਆ ਕਿ ਕੋਈ ਬੇਗਾਨਾ ਹੋਵੇ ਚਾਹੇ ਕੋਈ ਆਪਣਾ ਹੋਵੇ, ਕੋਈ ਕਿਸੇ ਦੀ ਸਾਥ ਨਹੀਂ ਲੈਂਦਾ। ਅੱਜ ਤੇ ਜ਼ਮੀਨਾਂ ਨੂੰ ਲੈ ਕੇ ਭਰਾ ਲੜਦੇ ਦੇਖੇ ਹੈ, ਕਤਲ ਹੁੰਦੇ ਦੇਖੇ ਹੈ, ਦੋ ਭਰਾਵਾਂ ਦੇ ਵਿਚਾਲੇ ਲੜਾਈਆਂ ਹੁੰਦੀਆਂ ਦੇਖੀਆਂ ਨੇ, ਲੇਕਿਨ ਇਹ ਪਰਿਵਾਰ ਅਜਿਹਾ ਹੈ ਕਿ ਜਿਹੜਾ ਖੜਾ ਜ਼ਰੂਰ ਆਪਣੇ ਬੇਟੇ ਨਾਲ। ਤੇ ਖਾਸ ਕਾਰਨ ਕੀ ਹੈ ਖੜਨ ਦਾ? ਕਿਉਂਕਿ ਕਦੇ ਵੀ ਆਪਣੇ ਬੱਚੇ ਨੂੰ ਕਦੀ ਕੋਈ ਐਬ ਨਸ਼ਾ ਕਰਦੇ ਨਹੀਂ ਦੇਖਿਆ। ਇਸ ਕਰਕੇ ਅੱਜ ਹੰਝੂ ਹੈ ਕਿ ਜਿਹੜੇ ਵੀਰ ਨੂੰ ਸ਼ੌਂਕ ਸੀਗਾ ਜਿਮ ਜਾਣ ਦਾ। ਪਹਿਲਾਂ ਮੈਂ ਵੀਰ ਨਾਲ ਹੀ ਗੱਲਬਾਤ ਕਰ ਲੂੰਗਾ। ਵੀਰੇ, ਕੀ ਨਾਮ ਹੈ ਜੀ ਆਪਣਾ?
ਵੀਰ ਮੇਰਾ ਨਾਂ ਗੁਰਭਿੰਦਰ ਸਿੰਘ ਹੈ ਜੀ।
ਪਿੰਡ ਕਿਹੜਾ ਵੀਰੇ?
ਪਿੰਡ ਸੋਹਲ ਹੈ ਜੀ।
ਉਮਰ ਕਿੰਨੀ ਹੋ ਗਈ ਆਪਣੀ?
ਉਮਰ ਬਾਈ ਸਾਲ ਹੈ ਜੀ।
ਪੜ੍ਹੇ ਹੋ ਵੀਰੇ, ਕਦੀ ਸਕੂਲ ਗਏ?
ਹਾਂਜੀ, ਮੈਂ ਪਲੱਸ ਟੂ ਕੀਤੀ ਹੈ ਜੀ।
ਤੇ ਕਿੱਦਾਂ ਵੀਰੇ ਇੱਕੋ ਦਮ ਹਾਲਾਤ ਇਸ ਤਰੀਕੇ ਦੇ ਹੋ ਗਏ, ਸਰੀਰ ਨੂੰ ਕਦੋਂ ਮਹਿਸੂਸ ਹੋਇਆ ਕਿ ਮੈਂ ਬਿਮਾਰੀ ਦਾ ਸ਼ਿਕਾਰ ਹੋਇਆ ਜਾਂ ਇੱਦਾਂ ਮੈਨੂੰ ਦਿੱਕਤ ਆ ਗਈ ਹੈ?
ਵੀਰ ਮੇਰਾ ਨਾ ਡੇਢ ਦੋ ਸਾਲ ਤੋਂ ਬਲੱਡ ਵੱਧਦਾ ਸੀਗਾ ਅਤੇ ਅਸੀਂ ਸੋਚਿਆ ਵੀ ਚੱਲ ਯੰਗ ਏਜ ਦਾ ਮੁੰਡਾ ਵਾ, ਐਡੀ ਕੋਈ ਵੱਡੀ ਗੱਲ ਨਹੀਂ, ਇਹਨੂੰ ਪ੍ਰੋਬਲਮ ਨਹੀਂ, ਪਰ ਇਗਨੋਰ ਕਰਤਾ, ਪਰ ਉਹਦੇ ਨਾਲ ਜ਼ਿਆਦਾ ਨੁਕਸਾਨ ਹੋ ਗਿਆ।
ਹੂੰ
ਅਤੇ ਫਿਰ ਆਹ ਕੁਛ ਢਾਈ ਕੁ ਮਹੀਨਿਆਂ ਪਹਿਲੋਂ ਮੇਰਾ ਸਾਹ ਰੁਕਣਾ ਸ਼ੁਰੂ ਹੋ ਗਿਆ ਅਤੇ ਉਲਟੀਆਂ ਆਉਂਦੀਆਂ ਸੀ। ਜੋ ਵੀ ਖਾਂਦਾ ਸੀਗਾ ਮੈਨੂੰ ਪਚਦਾ ਨਹੀਂ ਸੀਗਾ।
ਹੂੰ ਕੋਈ ਨਹੀਂ, ਜ਼ਿਆਦਾ ਆਪਾਂ ਨਹੀਂ ਵੀਰ ਨਾਲ ਗੱਲਬਾਤ ਕਰਨੀ ਕਿਉਂਕਿ ਸਾਹ ਚੜ੍ਹਦਾ। ਵੀਰੇ ਪੰਜਾਬੀ ਭਰਾ ਵਾਂ, ਤੁਸੀਂ ਵੀ ਪੰਜਾਬੀ ਹੋ, ਚਿੰਤਾ ਨਹੀਂ ਕਰਨੀ, ਹੌਸਲਾ ਨਹੀਂ ਹਾਰਨਾ ਆਪਾਂ, ਕਿਉਂਕਿ ਆਪਾਂ ਗੁਰੂ ਨੂੰ ਮੰਨਣ ਵਾਲੇ ਹਾਂ। ਅੱਜ ਦਾ ਦਿਨ ਹੈ ਤੇ ਕੁਝ ਸਮੇਂ ਬਾਅਦ ਦੇ ਦਿਨ ਹੋਣਗੇ, ਤੁਸੀਂ ਚੜ੍ਹਦੀ ਕਲਾ ਚ ਹੋਵੋਗੇ, ਮੇਰਾ ਦਾਅਵਾ। ਅੱਜ ਜਿਹੜੇ ਵੀਰ ਵੇਖ ਰਹੇ ਆ ਜ਼ਰੂਰ ਤੁਹਾਡੀ ਸਾਥ ਲੈਣਗੇ, ਤੁਹਾਡੇ ਕੋਲ ਆਉਣਗੇ। ਪਰ ਸਭ ਤੋਂ ਵੱਡੀ ਗੱਲ ਕੀ ਹੈ ਕਿ ਜਦੋਂ ਮਾਂ ਪਿਓ ਕੋਲ ਰੋਂਦੇ ਹੋ ਨਾ, ਤੁਸੀਂ ਉਹਨਾਂ ਨੂੰ ਚੁੱਪ ਕਰਾਉਣਾ, ਚਾਹੇ ਤੁਸੀਂ ਬਿਮਾਰੀ 'ਚ ਵੀ ਹੋ। ਤੁਸੀਂ ਇਹ ਨਹੀਂ ਕਦੀ ਸੋਚਣਾ ਕਿ ਮੈਂ ਹਾਰ ਜਾਊਂਗਾ, ਇਹ ਜੰਗ ਜਿੱਤਣੀ ਆ। ਬੜੀ ਬੜੀ ਮੁਸੀਬਤਾਂ ਕੱਟੀਆਂ ਨੇ ਇਸ ਕੌਮ ਨੇ, ਬੜੀ ਬੜੀ ਮੁਸੀਬਤਾਂ ਅਸੀਂ ਕੱਟ ਕੇ ਇਹਨਾਂ ਚੀਜ਼ਾਂ ਚੋਂ ਨਿਕਲੇ ਹਾਂ, ਤੇ ਸ਼ਾਇਦ ਇਹ ਮੁਸੀਬਤ ਨੂੰ ਤੁਸੀਂ ਬਹੁਤ ਛੋਟੀ ਗਿਣਨਾ। ਹੌਸਲਾ ਨਹੀਂ ਹਾਰਨਾ, ਆਪਣੇ ਭਰਾਵਾਂ ਨੂੰ ਅਪੀਲ ਕਰਨੀ ਹੈ, ਕਿਉਂਕਿ ਤੁਸੀਂ ਮਿਹਨਤ ਕਰਨ ਦਾ ਸੁਪਨਾ ਵੈਸੇ ਸੋਚਿਆ ਕਿ ਆਪਾਂ ਅੱਗੇ ਜਾ ਕੇ ਮਿਹਨਤ ਕਰਨੀ ਆ, ਪੜ੍ਹ ਲਿਖ ਲਿਆ, ਅੱਗੇ ਸੁਪਨਾ ਕੀ ਆਪਣਾ?
ਹਾਂਜੀ, ਮੈਂ ਵੀਰ ਬਹੁਤ ਕੁਝ ਸੋਚਿਆ ਸੀ ਪਲੱਸ ਟੂ ਤੋਂ ਬਾਅਦ ਕਿ ਮੇਰੇ ਫਾਦਰ ਸਾਹਿਬ ਡਰਾਈਵਰੀ ਕਰਦੇ ਆ, ਉਹ ਡਰਾਈਵਰੀ ਕਰਨੀ ਬਹੁਤ ਔਖੀ ਹੈ, ਮੈਂ ਵੇਖਿਆ ਜਾ ਕੇ ਟਰੱਕ 'ਤੇ ਵੀ, ਅਤੇ ਮੈਂ ਸੋਚਦਾ ਸੀਗਾ ਵੀ ਮੈਂ ਆਪਣੇ ਡੈਡੀ ਨੂੰ ਹੁਣ ਰੈਸਟ ਦੇਵਾਂ ਅਤੇ ਮੈਂ ਖੁਦ ਕੁਛ ਕੰਮ ਕਰਾਂ।
ਹੂੰ ਚਲੋ ਤੇ ਹੁਣ ਜਦੋਂ ਹੁੰਦੇ ਡਾਇਲਸਿਸ ਫਿਰ ਬਿਮਾਰੀ, ਉਦੋਂ ਜਦੋਂ ਇਲਾਜ ਕਰਾਉਣ ਜਾਂਦੇ ਹੋ ਦਿੱਕਤ ਮਹਿਸੂਸ ਹੁੰਦੀ ਹੈ ਸਰੀਰ ਨੂੰ, ਚੁੱਭਦਾ ਹੋਏਗਾ ਜਦੋਂ ਸੂਈਆਂ ਲੱਗਦੀਆਂ?
ਹਾਂਜੀ ਵੀਰ, ਤੀਸਰੇ ਦਿਨ ਡਾਇਲਸਿਸ ਹੁੰਦਾ ਅਤੇ ਜਦੋਂ ਮੈਂ ਤੀਸਰੇ ਦਿਨ ਸਵੇਰੇ ਉੱਠਦਾ ਮੈਨੂੰ ਚੇਤਾ ਆਉਂਦਾ ਵੀ ਡਾਇਲਸਿਸ ਹੋਣਾ, ਮੈਂ ਡਰ ਜਾਂਦਾ ਇੱਕਦਮ। ਅਤੇ ਮੈਨੂੰ ਜਿਵੇਂ ਜਿਵੇਂ ਹੋਸਪਿਟਲ ਲੈ ਕੇ ਜਾਂਦੇ ਮੈਂ ਡਰਦਾ ਰਹਿੰਦਾ, ਮੇਰਾ ਡਰ ਵੱਧਦਾ ਰਹਿੰਦਾ। ਅਤੇ ਉੱਥੇ ਜਾ ਕੇ ਮੇਰੇ ਛੇ ਸੱਤ ਇੰਚ ਲੰਮੀਆਂ ਸੂਈਆਂ ਲਾਉਂਦੇ ਪ੍ਰਾਈਵੇਟ ਪਾਰਟ ਦੇ ਦੋਨੋਂ ਸਾਈਡ, ਬੜੀ ਤਕਲੀਫ ਹੁੰਦੀ ਹੈ।
ਜ਼ਿਆਦਾ ਲਫ਼ਜ਼ ਨਹੀਂ ਹੈਗੇ ਸਾਡੇ ਕੋਲ ਵੀ ਗੱਲਬਾਤ ਕਰਨ ਲਈ, ਕਿਉਂਕਿ ਮਾਤਾ ਜੀ ਤੁਸੀਂ ਕੋਈ ਅਪੀਲ ਕਰਨਾ ਚਾਹੁੰਦੇ ਹੋ ਕੋਈ ਬੇਟੇ ਲਈ ਆਪਣੇ?
ਹਾਂਜੀ, ਇਹ ਅਪੀਲ ਕਰਨਾ ਚਾਹੁੰਦੇ ਵੀ ਸਾਡਾ ਬੇਟਾ ਠੀਕ ਹੋ ਜਾਏ।
ਦਾਦੀ ਜਿਹੜੇ ਮੌਜੂਦ ਆ ਲੜਕੇ ਦੇ ਗੁਰਪਿੰਦਰ ਦੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਮਾਤਾ ਜੀ, ਸਾਡੇ ਕੋਲ ਵੀ ਜ਼ਿਆਦਾ ਨਹੀਂ ਲਫ਼ਜ਼ ਹੈਗੇ, ਸਾਡੀਆਂ ਤੇ ਆਪਣੀਆਂ ਅੱਖਾਂ ਭਰ ਗਈਆਂ, ਲੇਕਿਨ ਕੀ ਅਪੀਲ ਕਰਨਾ ਚਾਹੁੰਦੇ ਹੋ ਆਪਣੇ ਪੋਤਰੇ ਲਈ?
ਪੁੱਤ ਮੇਰੇ ਉਹਨਾਂ ਰਾਜੀ ਹੋਏ, ਜਾਨ ਬਾਜੇ ਦੀ, ਹੋਰ ਸਾਨੂੰ ਕੁਛ ਨਹੀਂ ਚਾਹੀਦਾ। ਬਾਬੇ ਨੇ ਮੇਰੀਆਂ ਝੋਲੀਆਂ ਭਰੀਆਂ, ਅਸੀਂ ਮੰਗ ਕੇ ਨਹੀਂ ਲਏ ਕਿਸੇ ਕੋਲੋਂ, ਖੋਹ ਕੇ ਨਹੀਂ ਲਏ। ਬਾਬੇ ਨੇ ਮਹਾਰਾਂ ਦਿੱਤੀਆਂ ਵਾ ਚੀਜ਼ਾਂ, ਉਹਨੇ ਪਾਲੀਆਂ ਵਾ, ਤੇ ਹੁਣ ਮੇਰੇ ਝੋਲੀਆਂ ਮੇਰੀਆਂ ਭਰੀਆਂ ਹੀ ਰੱਖੇ ਬਾਬਾ। ਇੱਦਾਂ ਹੀ ਵੇਖਾਂ ਮੈਂ।
ਇਹ ਤੋਂ ਜ਼ਿਆਦਾ ਲਫ਼ਜ਼ ਨਹੀਂ ਹੈਗੇ, ਮੇਰੀਆਂ ਆਪਣੀਆਂ ਅੱਖਾਂ ਭਰ ਚੁੱਕੀਆਂ ਨੇ, ਲੇਕਿਨ ਅਪੀਲ ਜ਼ਰੂਰ ਹੈ, ਬੇਨਤੀ ਜ਼ਰੂਰ ਹੈ, ਅਸੀਂ ਜਿਹੜੇ ਲੰਗਰ ਲਗਾ ਰਹੇ ਹਾਂ ਨਾ ਜਾ ਜਾ ਕੇ, ਪਿੰਡਾਂ ਦੇ ਵਿੱਚ ਜੋ ਹਾਲਾਤ ਬਣੇ ਆ ਬੰਨਾਂ ਤੇ, ਉੱਥੇ ਕਈ ਅਜਿਹੇ ਪਰਿਵਾਰ ਵੀ ਆ ਜਿਹੜੇ ਦੋ ਦੋ ਤਿੰਨ ਤਿੰਨ ਮਹੀਨਿਆਂ ਦਾ ਰਾਸ਼ਨ ਸੁੱਕੀਆਂ ਥਾਵਾਂ ਤੇ ਬੈਠੇ ਇਕੱਠੇ ਕਰ ਰਹੇ ਆ। ਬੜੇ ਸਿੰਗਰ, ਬੜੇ ਸਮਾਜ ਸੇਵੀ ਅੱਗੇ ਆਏ ਆ। ਕਿਸਾਨਾਂ ਦੀ ਮੁਸੀਬਤ ਆਈ ਆ, ਲੇਕਿਨ ਉੱਥੇ ਗਰੀਬ ਪਰਿਵਾਰਾਂ ਦੀਆਂ ਵੀ ਮੁਸੀਬਤਾਂ ਬਹੁਤ ਨੇ ਵੱਡੀਆਂ। ਚਾਹੇ ਸਰਕਾਰਾਂ ਆਉਣ ਨਾ ਆਉਣ, ਨਾ ਤੇ ਅਸੀਂ ਕਦੀ ਪਹਿਲਾਂ ਸਰਕਾਰਾਂ 'ਤੇ ਨਿਰਭਰ ਹੋਏ ਹਾਂ, ਨਾ ਅਸੀਂ ਅੱਜ ਸਰਕਾਰਾਂ ਦੇ ਉੱਪਰ ਨਿਰਭਰ ਹਾਂ। ਅਪੀਲ ਜ਼ਰੂਰ, ਇੰਨੀ ਕੁ ਬੇਨਤੀ ਜ਼ਰੂਰ ਹੈ, ਜ਼ਰੂਰ ਇੱਥੇ ਆ ਕੇ ਸਾਥ ਲਿਓ ਤੇ ਜਿਹੜਾ ਨੰਬਰ ਹੈ ਜ਼ਰੂਰ ਮੈਂ ਪਰਿਵਾਰ ਦਾ ਸਾਂਝਾ ਕਰਨ ਦੀ ਕੋਸ਼ਿਸ਼ ਕਰੂੰਗਾ, ਜਿੱਥੇ ਗੂਗਲ ਪੇ ਚੱਲਦਾ ਹੋਵੇ, ਜੋ ਸਰਦਾ ਬਣਦਾ ਵੀਰੇ ਜ਼ਰੂਰ ਕਰਿਓ। ਕਿਸੇ ਦੀ ਦਸ ਰੁਪਏ ਦੀ ਸ਼ਮਤਾ ਹੈ, ਕਿਸੇ ਦੀ ਵੀਹ ਦੀ ਹੈ, ਕਿਸੇ ਦੀ ਸੌ ਦੀ ਹੈ, ਕਿਸੇ ਦੀ ਲੱਖ ਦੀ ਹੈ, ਕਿਉਂਕਿ ਇਲਾਜ ਤਕਰੀਬਨ ਵੀਹ ਪੱਚੀ ਲੱਖ ਰੁਪਇਆ ਲੱਗ ਜਾਣਾ, ਕਿਉਂਕਿ ਦਸ ਬਾਰਾਂ ਲੱਖ ਰੁਪਇਆ ਜਿਹੜਾ ਟਰਾਂਸਪਲਾਂਟ ਦਾ ਨੇੜੇ ਤੇੜੇ ਹਸਪਤਾਲ ਦੱਸਦੇ ਹੈ, ਲੇਕਿਨ ਉਹ ਵੀ ਗਰੰਟੀ ਨਹੀਂ ਦਿੰਦੇ ਕਿ ਕਿੰਨੇ ਸਾਲ ਉਹ ਜਿਹੜਾ ਇਲਾਜ ਨਿਕਲੇਗਾ। ਜੇਕਰ ਚੰਗੇ ਹਸਪਤਾਲ ਚੋਂ ਇਲਾਜ ਕਰਵਾਉਣਾ ਤੇ ਵੀਹ ਪੱਚੀ ਲੱਖ ਰੁਪਏ ਦਾ ਖਰਚਾ ਆ ਜਾਣਾ ਇਸ ਪਰਿਵਾਰ ਦਾ। ਹੱਥ ਜੋੜ ਕੇ ਮੇਰੀ ਅਪੀਲ ਹੈ, ਕਦੀ ਇਹਨਾਂ ਸ਼ਾਇਦ ਅਸੀਂ ਨਹੀਂ ਅਪੀਲ ਕਰਦੇ, ਕਦੀ ਹੱਥ ਨਹੀਂ ਜੋੜਦੇ, ਕਿਉਂਕਿ ਆਮ ਤੌਰ ਤੇ ਜਿਹੜੀਆਂ ਖਬਰਾਂ ਅਸੀਂ ਕਰਦੇ ਹਾਂ ਉਹਨਾਂ ਵਿੱਚ ਹੋਰ ਭਾਵ ਹੁੰਦੇ ਆ, ਲੇਕਿਨ ਅੱਜ ਦਿਲ ਦੇ ਭਾਵ ਕੁਝ ਹੋਰ ਆ। ਆਪਣੀਆਂ ਅੱਖਾਂ ਭਰੀਆਂ ਨੇ, ਨਹੀਂ ਰੋ ਸਕਦੇ, ਕਿਉਂਕਿ ਜਿਹੜੀ ਆਵਾਜ਼ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਇੱਕ ਮਾਧਿਅਮ ਬਣੇ ਆ। ਵੀਰੇ ਕੀ ਆਪਣਾ ਨੰਬਰ ਆ, ਜੇ ਕਿਸੇ ਵੀਰ ਭਰਾ ਨੇ ਸਾਥ ਲੈਣ ਪਹੁੰਚਣਾ ਹੋਵੇ, ਕਿਸੇ ਨੇ ਘਰ ਆਉਣਾ ਹੋਵੇ, ਐਡਰੈਸ ਵੀ ਦੱਸ ਦਿਓ ਤੇ ਗੂਗਲ ਪੇ ਨੰਬਰ ਜ਼ਰੂਰ ਦੇ ਦਿਓ, ਜਿੱਥੇ ਕੋਈ ਵੀਰ ਸੇਵਾ ਪਾ ਸਕੇ ਤੇ ਇਸ ਵੀਰ ਨੂੰ ਆਪਾਂ ਚੜ੍ਹਦੀ ਕਲਾ ਤੰਦਰੁਸਤੀ 'ਚ ਲੈ ਕੇ ਆਈਏ।
ਹਾਂਜੀ, ਆਪਣਾ ਜ਼ਿਲ੍ਹਾ ਤਰਨਤਾਰਨ ਹੈ ਜੀ, ਪਿੰਡ ਸੋਹਲ, ਅਤੇ ਮੇਰੇ ਪਿਤਾ ਜੀ ਦਾ ਨਾਂ ਅੰਗਰੇਜ਼ ਸਿੰਘ ਹੈ ਜੀ ਅਤੇ ਸਨ ਆਫ ਮੁੰਡੇ ਦਾ ਨਾਂ ਗੁਰਪਿੰਦਰ ਸਿੰਘ ਆ, ਮੇਰਾ ਨਾਂ ਗੁਰਜੰਟ ਸਿੰਘ ਆ ਜੀ। ਅਤੇ ਆਪਣਾ ਫੋਨ ਨੰਬਰ ਹੈਗਾ ਜੀ ਅਠਾਸੀ ਉਨਤਾਲੀ ਅਠਾਰਾਂ ਸਤਾਈ ਇਕਿਆਸੀ। ਇਹ ਆਪਣਾ ਗੂਗਲ ਪੇ ਨੰਬਰ ਵੀ ਆ ਅਤੇ ਆਪਣੇ ਪਿਤਾ ਜੀ ਨਾਲ ਗੱਲ ਹੋ ਸਕਦੀ ਹੈ ਇਸ ਨੰਬਰ 'ਤੇ। ਅਤੇ ਇੱਕ ਵਾਰ ਫੇਰ ਦੱਸ ਦਿੰਦੇ, ਅਠਾਸੀ ਉਨਤਾਲੀ ਅਠਾਰਾਂ ਸਤਾਈ ਇਕਿਆਸੀ।
ਪਿਤਾ ਜੀ ਦਾ ਵੀਰੇ ਕੀ ਨਾਮ ਹੈ?
ਉਹਨਾਂ ਦਾ ਨਾਮ ਅੰਗਰੇਜ਼ ਸਿੰਘ ਹੈ ਜੀ।
ਤੋ ਵੀਰੇ ਜਿਹੜਾ ਨੰਬਰ ਇਹਨਾਂ ਦੇ ਪਿਤਾ ਜੀ ਦਾ ਅੰਗਰੇਜ਼ ਸਿੰਘ ਹੋਣਾ ਦਾ, ਜਿਹੜੇ ਸੋਲ ਦੇ ਰਹਿਣ ਵਾਲੇ ਟਰੱਕ ਡਰਾਈਵਰ ਨੇ, ਉਹਨਾਂ ਦੇ ਬੇਟੇ ਦੇ ਹਾਲਾਤ ਤੁਹਾਨੂੰ ਸਾਂਝੇ ਕੀਤੇ ਆ। ਕਹਾਣੀ ਤੁਸੀਂ ਦੇਖ ਲਈ ਹੈ। ਮੇਰੀ ਅਪੀਲ ਜ਼ਰੂਰ ਹੈ, ਜ਼ਰੂਰ ਕੁਝ ਨਾ ਕੁਝ ਮਦਦ ਜ਼ਰੂਰ ਕਰਿਓ, ਕਿਉਂਕਿ ਬੜੀ ਅਸੀਂ ਸੇਵਾ ਕਰਦੇ ਹਾਂ ਆਪਣੇ ਲਈ, ਨਿੱਜੀ ਤੌਰ ਤੇ ਅਸੀਂ ਬੜਾ ਖਰਚਾ ਕਰਦੇ ਹਾਂ, ਮਹਿੰਗੇ ਮਹਿੰਗੇ ਕੱਪੜੇ ਲਿਆਉਂਦੇ ਹਾਂ, ਮਹਿੰਗੇ ਮਹਿੰਗੇ ਅਸੀਂ ਰੈਸਟੋਰੈਂਟਾਂ 'ਚ ਜਾਂਦੇ ਹਾਂ, ਗੱਡੀਆਂ ਲਿਆਉਂਦੇ ਹਾਂ, ਲੇਕਿਨ ਜੇਕਰ ਇਸ ਵੀਰ ਦੀ ਆਪਾਂ ਮਦਦ ਕਰ ਦਈਏ, ਕੋਈ ਸਮਾਜ ਸੇਵੀ ਸੰਸਥਾ ਜੇਕਰ ਇਹ ਵੀਡੀਓ ਦੇਖਦੀ ਹੈ, ਉਹਨਾਂ ਤੱਕ ਇਹ ਜ਼ਰੂਰ ਪਹੁੰਚਾ ਦਿਓ, ਸ਼ੇਅਰ ਜ਼ਰੂਰ ਕਰਿਓ। ਜੇਕਰ ਆਪਾਂ ਮਦਦ ਨਹੀਂ ਵੀ ਕਰ ਸਕਦੇ, ਕਿਉਂਕਿ ਸ਼ੇਅਰ ਕਰਨਾ ਵੀ ਇਸ ਤਰੀਕੇ ਦੀ ਮਦਦ ਹੋਏਗੀ ਜੇਕਰ ਉਹ ਕਿਸੇ ਸਮਾਜ ਸੇਵੀ ਤੱਕ ਪਹੁੰਚ ਗਈ, ਤੇ ਜੇ ਇਹ ਵੀਰ ਤੰਦਰੁਸਤ ਹੋ ਗਿਆ ਤੇ ਉਹਦੇ ਵਿੱਚ ਤੁਸੀਂ ਵੀ ਇਸ ਜਿਹੜੇ ਕਰਮਾਂ ਦੇ, ਚੰਗੇ ਕਰਮਾਂ ਦੇ ਭਾਗੀਦਾਰ ਬਣੋਗੇ, ਸੇਵਾ ਦੇ ਭਾਗੀਦਾਰ ਬਣੋਗੇ। ਸਾਡੀ ਅਪੀਲ ਹੈ, the city headlines ਵੱਲੋਂ ਇਹ ਬੜੀ ਵੱਡੀ ਅਪੀਲ ਆ ਤੁਹਾਨੂੰ। ਤਰਨਤਾਰਨ ਦਾ ਪਿੰਡ ਹੈ ਸੋਲ, ਜਿੱਥੋਂ ਦੇ ਗੁਰਪਿੰਦਰ ਦੇ ਹਾਲਾਤ ਤੁਹਾਨੂੰ ਸਾਂਝੇ ਕੀਤੇ ਆ। ਸੋ ਹੱਥ ਜੋੜ ਕੇ ਅਖੀਰ ਤੇ ਦੁਬਾਰਾ ਤੋਂ ਇਹ ਬੇਨਤੀ ਹੈ, ਜ਼ਰੂਰ ਪਹੁੰਚਿਓ, ਨਹੀਂ ਤੇ ਗੂਗਲ ਪੇ ਨੰਬਰ ਸਾਂਝਾ ਕੀਤਾ ਹੈ, ਕੋਈ ਨਾ ਕੋਈ ਮਦਦ ਜ਼ਰੂਰ ਕਰਿਓ। ਜਿਹੜੀਆਂ ਇਸ ਤਰੀਕੇ ਦੀਆਂ ਕਹਾਣੀਆਂ ਤੁਹਾਡੇ ਤੱਕ ਪਹੁੰਚਾਉਂਦੇ ਰਹਿੰਦੇ ਹਾਂ, ਲੇਕਿਨ ਖਾਸ ਤੌਰ ਤੇ ਅੱਜ ਜਿਹੜੀ ਅਪੀਲ ਕੀਤੀ ਹੈ ਇਸ ਨੂੰ ਜ਼ਰੂਰ ਪ੍ਰਵਾਨ ਕਰਿਓ ਤੇ ਵੀਡੀਓ ਨੂੰ ਜਿਹੜਾ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ। ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨਜ਼, ਮੈਂ ਹਾਂ ਦਾਨਿਸ਼ ਗੁਪਤਾ, ਤਰਨਤਾਰਨ।